ਹੋ ਸਕਦਾ ਬੱਸ ਉਧਰੋਂ ਵੀ ਓਵਰਟੇਕ ਹੋਵੇ, ਇਧਰੋਂ।
ਆ ਵੇਖੋ ਵੀਰੋ, ਬਹੁਤ ਭਿਆਨਕ ਜਿਹੜਾ ਐਕਸੀਡੈਂਟ ਕੁੱਲਗਰੀ ਰੋਡ ਦੇ ਉੱਤੇ ਹੋਇਆ, ਜਿਹਦੇ ਵਿੱਚ ਹਸਬੈਂਡ ਔਰ ਵਾਈਫ ਦੋਨੋਂ ਜਾਣੇ ਜਾ ਰਹੇ ਸੀ ਤੇ ਵੱਢ ਕੇ ਗੱਡੀ ਦੇ ਵਿੱਚੋਂ ਦੋਨਾਂ ਜੀਆਂ ਨੂੰ ਕੱਢਿਆ। ਵੇਖੋ ਇੱਧਰ, ਓ ਹੋ ਹੋ ਹੋ। ਯਾਰ, ਬੜੇ ਧਿਆਨ ਨਾਲ ਗੱਡੀਆਂ ਜਿਹੜੀਆਂ ਭਰਾਵੋ ਰੋਡ ਦੇ ਉੱਤੇ ਚੱਲਿਆ ਕਰੋ। ਆਪਾਂ ਨੂੰ ਵਿੱਚ ਬੈਠਿਆਂ ਨਹੀਂ ਪਤਾ ਲੱਗਦਾ ਵੀ ਆਪਣੀ ਗੱਡੀ 100 ਤੇ ਜਾਂ 150 ਤੇ ਜਾ ਰਹੀ ਹੈ, ਪਰ ਬਾਹਰ ਬਹੁਤ ਤੇਜ਼ ਹੁੰਦੀ ਗੱਡੀ ਹੈ ਨਾ, ਤੇ ਆਪਾਂ ਨੂੰ ਚਾਹੀਦਾ ਵੀ ਬੜੇ ਸੋਚ ਸਮਝ ਕੇ ਯਾਰ ਗੱਡੀ ਨੂੰ ਚਲਾਉਣਾ। ਇੱਧਰ ਵੇਖੋ, ਕੁਛ ਵੀ ਨਹੀਂ ਬਚਿਆ ਗੱਡੀ ਦਾ ਯਾਰ, ਕੁਛ ਵੀ। ਇੱਧਰ ਵੇਖ ਲਓ ਹਨਾ, ਵੱਢ ਵੱਢ ਕੇ ਆ ਦੋ ਜਣਿਆਂ ਨੂੰ ਵਿੱਚੋਂ ਕੱਢਿਆ ਵਿਚਾਰਿਆਂ ਨੂੰ। ਓਏ, ਤੇ ਜਿਹੜੀ ਆਹ ਬੱਸ ਦੇ ਵਿੱਚ ਉਹ ਗੱਡੀ ਜਿਹੜੀ ਹੈ ਉਹ ਵੱਜੀ ਹੈ, ਵੇਖ ਲਓ ਆਹ ਬੱਸ ਦੇ ਵਿੱਚ। ਬੱਸ ਦਾ ਚਲੋ ਨੁਕਸਾਨ ਘੱਟ ਹੈ, ਅੱਗੋਂ ਸ਼ੀਸ਼ਾ ਸ਼ੂਸ਼ਾ ਹੀ ਟੁੱਟਾ ਜਿਹੜਾ। ਤੇ ਆਹ ਵੇਖੋ, ਪਰ ਜਿਹੜਾ ਜ਼ਿਆਦਾ ਨੁਕਸਾਨ ਹੈ ਨਾ, ਉਹ ਗੱਡੀ ਦਾ ਤੇ ਜਾਨਾਂ ਦਾ। ਚੱਲ ਯਾਰ, ਗੱਡੀਆਂ ਤਾਂ ਬਣ ਬੁਣ ਹੀ ਜਾਂਦੀਆਂ ਹਨਾ, ਜਿਹੜੇ ਵਿਚਾਰੇ ਜੀ ਤੁਰ ਗਿਆ, ਉਹਨੇ ਨਹੀਂ ਮੁੜ ਕੇ ਭਰਾਵੋ, ਉਹਨੇ ਨਹੀਂ ਮੁੜ ਕੇ ਆਉਣਾ। ਇੱਧਰ ਵੇਖੋ ਕਿੱਡਾ ਵੱਡਾ ਜਿਹੜਾ ਨੁਕਸਾਨ ਹੈ ਯਾਰ। ਸੰਭਾਲ ਕੇ ਗੱਡੀ, ਬਹੁਤ ਧਿਆਨ ਦੇ ਨਾਲ ਗੱਡੀ ਚਲਾਇਆ ਕਰੋ ਭਰਾਵੋ। ਕੋਈ ਨਹੀਂ, 10 ਮਿੰਟ ਲੇਟ ਪਹੁੰਚ ਜਾਵਾਂਗੇ, ਪਰ ਪਹੁੰਚ ਤਾਂ ਜਾਵਾਂਗੇ ਨਾ। ਤੇ ਜਾ ਰਹੇ ਸੀ ਤੇ ਵੇਖ ਲਓ, ਇਹਨਾਂ ਨੂੰ ਜਲਦੀ ਹੋਣੀ ਹੈ ਵੀ ਪਹੁੰਚੀਏ ਜਲਦੀ ਜਲਦੀ, ਪਰ ਹੁਣ ਨਹੀਂ ਪਹੁੰਚਿਆ ਗਿਆ ਹਨਾ। ਤੇ ਵੇਖੋ ਇੱਧਰ। ਹਾਂ।
ਇਹ ਨੋਟ ਕਰਨ ਵਾਲੀ ਗੱਲ ਆ।
ਅੱਛਾ।
ਆਹ ਜਿਹੜੀ ਚੀਜ਼ ਆ ਨਾ, ਇਹ ਇੰਨੀ ਉੱਚੀ, ਅੱਧਾ ਫੁੱਟ ਕਿਦੋਂ ਫੁੱਟ ਫੁੱਟ ਆ।
ਹਾਂ, ਹਾਂ।
ਹਾਂ। ਉੱਚੀ। ਬਿਲਕੁਲ। ਇਹਨਾਂ ਚੀਜ਼ਾਂ ਤੇ ਮਿੱਟੀ ਪੈਣੀ ਚਾਹੀਦੀ ਆ। ਇਹਨਾਂ ਤੇ ਗਟਰ ਪੈਣਾ ਚਾਹੀਦਾ ਹੈ। ਜਦੋਂ ਅਗਲਾ ਗੱਡੀ ਲਿਆਉਂਦਾ ਹੈ ਤਾਂ ਯਕਦਮ ਟਾਇਰ ਜਦੋਂ ਥੱਲੇ ਲਾਹੁੰਦਾ ਨਾ, ਹਾਂ, ਵੱਡੇ ਵੱਡੇ ਦੀ ਗੱਡੀ ਜਿਹੜੀ ਡੋਲ ਜਾਂਦੀ ਆ।
ਡੋਲ ਜਾਂਦੀ, ਬਿਲਕੁਲ, ਬਿਲਕੁਲ, ਚੜ੍ਹਾਇਆ ਨਹੀਂ। ਰੋਡ ਛੋਟਾ ਏ, ਇਹ ਜਿਹੜਾ ਰੋਡ ਛੋਟਾ ਚੱਲਦਾ ਜ਼ਿਆਦਾ ਏ।
ਚੱਲਦਾ ਜ਼ਿਆਦਾ ਹੈ। ਜਦੋਂ ਰੋਡ ਦੇ ਥੱਲੇ ਆ ਵੇਖੋ, ਫੁੱਟ ਥੱਲੇ ਸੁੱਟੂਗਾ ਟਾਇਰ ਤੇ ਐਕਸੀਡੈਂਟ ਹੋਣਾ ਹੀ ਆ। ਹਾਂ। ਇਹ ਮੋਟਰਸਾਈਕਲ ਵਾਲਾ ਵੀ ਡਿੱਗੂ। ਹਾਂ। ਇਹ ਸਰਕਾਰ ਨੂੰ ਚਾਹੀਦਾ ਕਿ ਇੱਥੇ ਮਿੱਟੀ ਜ਼ਰੂਰ ਪਾਉਣੀ ਚਾਹੀਦੀ ਹੈ।
ਬਿਲਕੁਲ।
ਤਾਂ ਕਰਕੇ ਲੋਕਾਂ ਦਾ ਬਚਾਅ ਹੋਊਗਾ। ਸੜਕ ਉੱਚੀ ਕਰਤੀ ਆ, ਪਾਸਿਓਂ ਸਾਈਡਾਂ ਤੋਂ ਨੀਵੀਂ।
ਸਾਈਡਾਂ ਤੇ ਸੜਕ ਵੀ ਹੋਰ ਬਣ ਜੇ, ਬਹੁਤ ਭਿਆਨਕ ਜਿਹੜਾ।
ਕੋਈ ਨੁਕਸ ਨਹੀਂ ਹੈਗਾ।
ਸੜਕ ਵਧੀਆ ਬਣੀ।
ਪਾਸੇ ਜ਼ਰੂਰ ਪਾਉਣਾ ਚਾਹੀਦਾ, ਜਿਹੜਾ ਇਹ ਹਾਦਸਿਆਂ ਦਾ ਕਾਰਨ ਬਣਨਾ ਹੀ ਬਣਨਾ ਹੈ।
ਬੜਾ ਭਿਆਨਕ ਐਕਸੀਡੈਂਟ ਯਾਰ, ਵੇਖਿਆ ਨਹੀਂ ਜਾ ਰਿਹਾ, ਇੰਨਾ ਦਿਲ ਨੂੰ ਕੁਛ ਹੋਇਆ ਹਨਾ ਗੱਡੇ ਵੀਰ ਜੀ। ਤੇ ਇੱਧਰ ਵੇਖੋ ਯਾਰ, ਗੱਡੀ ਦੀ ਹਾਲਤ ਵੇਖੋ ਤੇ ਓ ਹੋ ਹੋ। ਵੀਰ, ਧਿਆਨ ਦੇ ਨਾਲ ਯਾਰ ਜਾਇਆ ਕਰੋ ਥੋੜ੍ਹਾ ਜਿਹਾ, ਬੱਚੇ, ਪਰਿਵਾਰ, ਫੈਮਲੀਆਂ ਆਪਾਂ ਨੂੰ ਉਡੀਕਦੀਆਂ ਹੁੰਦੀਆਂ ਹਨਾ। ਗੱਡੀਆਂ ਚਲਾਉਣ ਵਾਲਿਆਂ ਵੀਰਾਂ ਨੂੰ ਬੇਨਤੀ ਹੈ ਵੀ ਕੋਈ 10 ਮਿੰਟਾਂ ਨਾਲ ਯਾਰ ਫਰਕ ਨਹੀਂ ਪੈਂਦਾ।